ਇੱਕ ਕੌਮ ਨੇ ਮਤਲਬ ਜਿਹੜੀ ਮੇਨ ਟਕੀਤੀ ਆ ਦਿਨ ਰਾਤ ਮੇਰੇ ਫਰੀਦਕੋਟ ਦੇ ਜਿਹੜੇ ਸਪੋਰਟਰ ਐ ਹਲਕਾ ਵਾਸੀ ਆਂ ਖਾਸ ਕਰ ਯੂਥ ਜਿਨ੍ਹਾਂ ਨੇ ਇੰਨੀ ਧੁੱਪ ਚ ਦੁਪਹਿਰ ਚ ਗਰਮੀ ਚ ਬਾਈ ਜੀ ਇੱਕ ਮੈਨੂੰ ਪਾਣੀ ਨਹੀਂ ਕਿਹਾ ਬਾਈ ਪਾਣੀ ਪੁਲਾ ਦੇ ਮੈਨੂੰ ਇਹ ਨਹੀਂ ਕਿਹਾ ਚਾਹ ਪੁਲਾ ਦੇ ਮੈਨੂੰ ਇਹ ਨਹੀਂ ਕਿਹਾ ਰੋਟੀ ਖਿਲਾ ਦੋ ਨਾ ਤੇਲ ਮੰਗਿਆ ਬਹੁਤ ਦਿਨ ਰਾਤ ਇੱਕ ਕਰਕੇ ਚੱਲਦੇ ਰਹੇ ਆ ਬਾਈ ਜੀ ਮੈਨੂੰ ਪਤਾ ਵੀ ਜਿੱਦਣ ਅਗਲੇ ਦਿਨ ਵੋਟਾਂ ਸੀ 30 31 ਤਰੀਕ ਨੂੰ ਇਹਨਾਂ ਨੂੰ ਵਿਆਹ ਜਿੰਨਾ ਚਾਉਂਦੇ ਬਹੁਤ ਇਨਾਂ ਨੇ ਮਿਹਨਤ ਕੀਤੀ ਹੈ ਮੈਂ ਦੇਖੋ ਕੱਲਾ ਬੰਦਾ ਕੁਝ ਨਹੀਂ ਹੁੰਦਾ ਠੀਕ ਹੈ ਨਾ ਕੱਲਾ ਬੰਦਾ ਕੁਝ ਨਹੀਂ ਹੁੰਦਾ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਫਰੀਦਪੁਰ ਵਾਲਿਆਂ ਨੇ ਹਾਂ ਵੀ ਬਹੁਤ ਥੋੜਾ ਸੀਗਾ ਬਹੁਤ ਥੋੜੇ ਸਮੇਂ ਚ ਹਾਂ ਜੀ ਬਸ ਕੋਈ ਨਹੀਂ ਦੇਖ ਲਓ ਜੇ ਸਮਾਵਧ ਹੁੰਦਾ ਤਾਂ ਕਿੰਨੀ ਲੀਡ ਹੋਣੀ ਸੀ ਹੋਰ ਮਾਣ ਆਣ ਲੱਗੇ ਚੱਲ ਰਹੇ ਹਾਂ ਬਾਬਾ ਜੀ ਨਹੀਂ ਕੀ ਆਪ ਤਕਰੀਬ ਚੰਗੇ ਤੇ ਸਿੱਖ ਕੌਮ ਨੇ ਮਤਲਬ ਜਿਹੜੀ ਮਿਹਨਤ ਕੀਤੀ ਆ ਦਿਨ ਰਾਤ ਮੇਰੇ ਫਰੀਦਕੋਟ ਦੇ ਜਿਹੜੇ ਸਪੋਰਟਰ ਐ ਹਲਕਾ ਵਾਸੀ ਆਂ ਖਾਸ ਕਰ ਯੂਥ ਜਿਨ੍ਹਾਂ ਨੇ ਇੰਨੀ ਧੁੱਪ ਚ ਦੁਪਹਿਰ ਚ ਗਰਮੀ ਚ ਬਾਈ ਜੀ ਮੈਨੂੰ ਪਾਣੀ ਨਹੀਂ ਕਿਹਾ ਬਾਈ ਪਾਣੀ ਪੁਲਾ ਦੇ ਮੈਨੂੰ ਇਹ ਨਹੀਂ ਕਿਹਾ ਚਾਹ ਪੁਲਾ ਦੇ ਮੈਨੂੰ ਇਹ ਨਹੀਂ ਜਿਆ ਰੋਟੀ ਖਵਾ ਦੋ ਨਾ ਤੇਲ ਮੰਗਿਆ ਬਹੁਤ ਦਿਨ ਰਾਤ ਇੱਕ ਕਰਕੇ ਚੱਲਦੇ ਰਹੇ ਆ ਬਾਈ ਜੀ ਮੈਨੂੰ ਪਤਾ ਵੀ ਜਿੱਦਣ ਅਗਲੇ ਦਿਨ ਵੋਟਾਂ ਸੀ 30 31 ਤਰੀਕ ਨੂੰ ਇਹਨਾਂ ਨੂੰ ਵਿਆਹ ਜਿੰਨਾ ਚਾਹੋ ਬਹੁਤ ਇਨਾਨੇ ਮਿਹਨਤ ਕੀਤੀ ਹੈ ਮੈਂ ਦੇਖੋ ਕੱਲਾ ਬੰਦਾ ਕੁਛ ਨਹੀਂ ਹੁੰਦਾ ਠੀਕ ਹੈ ਨਾ ਹੀ ਕੱਲਾ ਬੰਦਾ ਕੁਛ ਨਹੀਂ ਹੁੰਦਾ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਫਰੀਦ ਕੋਟ ਵਾਲਿਆਂ ਨੇ ਹਾਂ ਵੀ ਬਹੁਤ ਥੋੜਾ ਸੀਗਾ ਬਹੁਤ ਥੋੜੇ ਸਮੇਂ ਚ ਵੱਡਾ ਹਾਂਜੀ ਬਸ ਕੋਈ ਨਹੀਂ ਦੇਖ ਲਓ ਜੇ ਸਮਾਵਧ ਹੁੰਦਾ ਤਾਂ ਕਿੰਨੀ ਲੀਡ ਹੋਣੀ ਸੀ ਹੋਰ ਵੱਧ ਜਾਣੇ ਕਿੰਨੇ ਦਿਨ ਲੱਗੇ ਚੱਲ ਰਹੇ ਹੋ ਬਾਬਾ ਜੀ ਨਹੀਂ ਕੀ ਆਪ ਦੇ ਕਰੀਬ ਚੱਲਦੇ ਆ ਇੱਕ ਕੌਮ ਨੇ ਮਤਲਬ ਜਿਹੜੀ ਮੈਂ ਕੀਤੀ ਆ ਦਿਨ ਰਾਤ ਮੇਰੇ ਫਰੀਦਕੋਟ ਦੇ ਜਿਹੜੇ ਸਪੋਰਟਰ ਐ ਹਲਕਾ ਵਾਸੀ ਆਂ ਖਾਸ ਕਰ ਯੂਥ ਜਿਨ੍ਹਾਂ ਨੇ ਇੰਨੀ ਧੁੱਪ ਚ ਦੁਪਹਿਰ ਚ ਗਰਮੀ ਚ ਬਾਈ ਜੀ ਇੱਕ ਮੈਨੂੰ ਪਾਣੀ ਨਹੀਂ ਕਿਹਾ ਬਾਈ ਪਾਣੀ ਪੁਲਾ ਦੇ ਮੈਨੂੰ ਇਹ ਨਹੀਂ ਕਿਹਾ ਚਾਹ ਪੁਲਾ ਦੇ ਮੈਨੂੰ ਇਹ ਨਹੀਂ ਕਿਹਾ ਰੋਟੀ ਖਿਲਾ ਦੋ ਨਾ ਤੇਲ ਮੰਗਿਆ ਬਹੁਤ ਦਿਨ ਰਾਤ ਇੱਕ ਕਰਕੇ ਚੱਲਦੇ ਰਹੇ ਬਾਈ ਜੀ ਮੈਨੂੰ ਪਤਾ ਵੀ ਜਿੱਦਣ ਅਗਲੇ ਦਿਨ ਵੋਟਾਂ ਸੀ 30 31 ਤਰੀਕ ਨੂੰ ਇਹਨਾਂ ਨੂੰ ਵਿਆਹ ਜਿੰਨਾ ਚੌਲ ਬਹੁਤ ਨਾਨਾ ਮਿਹਨਤ ਕੀਤੀ ਹੈ ਮੈਂ ਦੇਖੋ ਕੱਲਾ ਬੰਦਾ ਕੁਛ ਨਹੀਂ ਹੁੰਦਾ ਠੀਕ ਹੈ ਨਾ ਕੱਲਾ ਬੰਦਾ ਕੁਛ ਨਹੀਂ ਹੁੰਦਾ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਫਰੀਦਕੋਟ ਵਾਲਿਆਂ ਨੇ ਬਹੁਤ ਥੋੜਾ ਸੀਗਾ ਬਹੁਤ ਸਮੇਂ ਥੋੜੇ ਸਮੇਂ ਚ ਹਾਂਜੀ ਬਸ ਕੋਈ ਨਹੀਂ ਦੇਖ ਲਓ ਜੇ ਸਮਾਵਧ ਹੁੰਦਾ ਤਾਂ ਕਿੰਨੀ ਲੀਡ ਹੋਣੀ ਸੀ ਹੋਰ ਮਾਣ ਆਣ ਲੱਗੇ ਚੱਲ ਰਹੇ ਆ ਬਾਬਾ ਜੀ ਨਹੀਂ ਕੀ ਆਪ ਤਕਰੀਬ ਚਾਹਤੇ ਬਾਬਾ ਜੀ ਇੱਕ ਕੌਮ ਨੇ ਮਤਲਬ ਜਿਹੜੀ ਮੈਂ ਕੀਤੀ ਆ ਦਿਨ ਰਾਤ ਮੇਰੇ ਫਰੀਦਕੋਟ ਦੇ ਜਿਹੜੇ ਸਪੋਰਟਰ ਐ ਹਲਕਾ ਵਾਸੀ ਆਂ ਖਾਸ ਕਰ ਯੂਥ ਜਿਨ੍ਹਾਂ ਨੇ ਇੰਨੀ ਧੁੱਪ ਚ ਦੁਪਹਿਰ ਚ ਗਰਮੀ ਚ ਬਾਈ ਜੀ ਇੱਕ ਮੈਨੂੰ ਪਾਣੀ ਨਹੀਂ ਕਿਹਾ ਬਾਈ ਪਾਣੀ ਪੁਲਾ ਦੇ ਮੈਨੂੰ ਇਹ ਨਹੀਂ ਕਿਹਾ ਚਾਹ ਪੁਲਾ ਦੇ ਮੈਨੂੰ ਇਹ ਨਹੀਂ ਕਿਹਾ ਰੋਟੀ ਖਿਲਾ ਦੋ ਨਾ ਤੇਲ ਮੰਗਿਆ ਬਹੁਤ ਦਿਨ ਰਾਤ ਇੱਕ ਕਰਕੇ ਚੱਲਦੇ ਰਹੇ ਆ ਬਾਈ ਜੀ ਮੈਨੂੰ ਪਤਾ ਵੀ ਜਿੱਦਣ ਅਗਲੇ ਦਿਨ ਵੋਟਾਂ ਸੀ 30 31 ਤਰੀਕ ਨੂੰ ਇਹਨਾਂ ਨੂੰ ਵਿਆਹ ਜਿੰਨਾ ਚਾਹੋ ਬਹੁਤ ਇਨਾਨੇ ਮਿਹਨਤ ਕੀਤੀ ਹੈ ਮੈਂ ਦੇਖੋ ਕੱਲਾ ਬੰਦਾ ਕੁਛ ਨਹੀਂ ਹੁੰਦਾ ਠੀਕ ਹੈ ਨਾ ਕੱਲਾ ਬੰਦਾ ਕੁਛ ਨਹੀਂ ਹੁੰਦਾ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਫਰੀਦਕੋਟ ਵਾਲਿਆਂ ਨੇ ਮੈਂ ਵੀ ਬਹੁਤ ਥੋੜਾ ਸੀਗਾ ਬਹੁਤ ਥੋੜੇ ਸਮੇਂ ਚ ਵੱਡਾ ਹਾਂਜੀ ਬਸ ਕੋਈ ਨਹੀਂ ਦੇਖ ਲਓ ਜੇ ਸਮਾਵਧਾ ਹੁੰਦਾ ਤਾਂ ਕਿੰਨੀ ਲੀਡ ਹੋਣੀ ਸੀ ਹੋਰ ਵਾਝਣੇ ਕਿੰਨੀ ਲੱਗੇ ਚੱਲ ਰਹੇ ਹੋ ਬਾਬਾ ਜੀ ਨਹੀਂ ਕੀ ਆਪ ਦੇ ਕਰੀਮ ਚੱਲਦੇ ਆ